ਹਾਂਜੀ ਮਿੱਤਰੋ, ਆਪਾਂ ਖੜੇ ਆਂ ਵੀਰੇ ਨਸੀਬਪੁਰਾ ਪਿੰਡ, ਜ਼ਿਲ੍ਹਾ ਬਠਿੰਡੇ ਦੇ ਵਿੱਚ ਖੜੇ ਆਂ। ਜਿਹੜਾ ਤੁਸੀਂ ਮਗਰ ਦੇਖਦੇ ਹੋ ਨਾ ਪ੍ਰੋਜੈਕਟ, ਇਹ ਵੀਰੇ Nesla company ਨੇ ਲਾਇਆ ਸਾਰਾ ਹਨਾ, ਗੋਬਰ ਗੈਸ ਸਾਰਾ। ਇਹ ਡੇਅਰੀ ਫਾਰਮ ਦੇ ਵਿੱਚ ਵੀ ਪ੍ਰੋਜੈਕਟ ਲੱਗਿਆ ਹੋਇਆ ਗਾ। ਇੱਥੋਂ ਹੀ ਇਹ ਲਾਈਟ ਬਣਾਉਂਦਾ ਗਾ, ਇੱਧਰ ਜਨਰੇਟਰ ਚੱਲਦਾ ਗਾ ਹਨਾ, ਤੇ ਗੈਸ ਵੀ ਬਣਦੀ ਇਹਦੇ ਤੋਂ, ਆਪਾਂ ਕੁਝ ਵੀ ਵਰਤ ਸਕਦੇ ਹਾਂ ਹਨਾ। ਗੈਸ ਬਣ ਕੇ ਵੀਰੇ ਸਾਰਾ ਪ੍ਰੋਜੈਕਟ ਰੈਡੀ ਹੁੰਦਾ ਗਾ। ਆਹ ਤੁਹਾਡੇ ਸਾਹਮਣੇ ਆ। ਕਾਗਜ਼ ਦੀ ਜਿਹੜੀ ਲਾਈਫ ਗਾਰੰਟੀ ਆ, ਉਹ ਕਹਿੰਦੇ 12-13 ਸਾਲ ਬਈ ਕਿਧਰੇ ਨਹੀਂ ਜਾਂਦਾ। ਬਾਕੀ ਹੋਰ ਵੀਰਾਂ ਨੇ ਵੀ ਲਵਾਇਆ ਹੋਊਗਾ। ਤੇ ਜੇ ਤੁਹਾਨੂੰ ਇਹ ਵੀਰੇ ਸਿਸਟਮ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜਰੂਰ ਦੱਸਿਓ, ਇਹਤੇ ਕੀ ਸਬਸਿਡੀ ਵਗੈਰਾ ਕੁਛ ਆ, ਫਿਰ ਤੁਹਾਨੂੰ ਆਪਾਂ ਪੂਰੀ ਡਿਟੇਲ 'ਚ ਵੀਡੀਓ ਬਣਾਵਾਂਗੇ। ਇੱਧਰ ਵੀਰ ਹੋਣਾਂ ਦਾ ਸ਼ੈੱਡ ਆ, ਇਹਦੀ ਵੀ ਤੁਹਾਨੂੰ ਆਪਾਂ ਵੀਡੀਓ ਲੈ ਕੇ ਆਵਾਂਗੇ ਜਲਦੀ ਤੋਂ ਜਲਦੀ ਹਨਾ। ਇੱਕ ਵੀਰੇ ਜਿਹੜਾ ਉੱਪਰ ਪ੍ਰੋਜੈਕਟ ਲੱਗਿਆ ਹੋਇਆ ਪਾਣੀ ਗਰਮ ਕਰਨ ਵਾਲਾ, ਉਹ ਵੀ ਕੰਪਨੀ ਨੇ ਹੀ ਲਾ ਕੇ ਦਿੱਤਾ, Nesla ਨੇ, ਵਿੱਚ ਹੀ ਸੀਗਾ ਸਾਰਾ ਸਿਸਟਮ। ਇਹਨਾਂ ਨੂੰ ਵੀਰਾਂ ਨੂੰ ਇਹ ਡੇਅਰੀ ਪ੍ਰੋਜੈਕਟ ਤੇ ਵੀਰੇ ਲਾ ਕੇ ਦਿੱਤਾ ਹਨਾ। ਬਾਕੀ ਫੁੱਲ ਵੀਡੀਓ ਡਿਟੇਲ ਦੇ ਵਿੱਚ ਆਪਾਂ ਫੇਰ ਲੈ ਕੇ ਆਵਾਂਗੇ ਜੇ ਤੁਸੀਂ ਡਿਮਾਂਡ ਕਰੋਗੇ। ਇੱਧਰ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਵੀ ਆ ਸਾਰਾ ਇਹਨਾਂ ਦੇ ਵਿੱਚ ਦੀ ਗੋਬਰ ਆਉਂਦਾ ਜਿਹੜਾ ਹਨਾ, ਆ ਕੇ ਸਾਰਾ ਇੱਧਰ ਵੇਸਟਿੰਗ ਵੀਰੇ ਇੱਧਰ ਨਿਕਲਦੀ ਆ ਗਈ ਹਨਾ। ਆਹ ਦੇਖੋ, ਇੱਧਰ ਟੋਭਾ ਬਣਿਆ ਹੋਇਆ ਪ੍ਰੋਪਰ ਹਨਾ, ਸਾਰਾ ਤੁਸੀਂ ਟੋਭਾ ਦੇਖ ਸਕਦੇ ਹੋ, ਜਾਲੀ ਜੂਲੀ ਲੱਗੀ ਹੋਈ ਆ ਵੀਰੇ, ਅੱਡ ਪ੍ਰੋਜੈਕਟ ਆ ਗਿਆ ਸਾਰਾ। ਤੇ ਜੇ ਆਪਣੀ ਤੁਹਾਨੂੰ ਇਹ ਜਾਣਕਾਰੀ ਵੀਰੇ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਲੱਗਿਆ ਨਾ। ਸਾਰੇ ਮੀਟਰ ਲੱਗੇ ਹੋਏ ਨੇ, ਉਹ ਦੇਖੋ ਕਿੱਲਿਆਂ ਉੱਤੇ, ਤੇ ਕਮੈਂਟ ਕਰਕੇ ਦੱਸਿਓ, ਫਿਰ ਆਪਾਂ ਇਹਦੀ ਫੁੱਲ ਵੀਡੀਓ ਲੈ ਕੇ ਆਵਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ।